ਤਾਂ ਇਸ ਵੇਲੇ ਬਿਕਰਮ ਮਜੀਠੀਆ ਦੇ ਘਰ ਦੇ ਬਾਹਰ ਦੀ ਤਸਵੀਰ ਦਿਖਾ ਰਹੇ ਹਾਂ ਤੇ ਇੱਥੇ ਜਿਹੜਾ ਹੈ ਇੱਕ ਝੜਪ ਜਿਹੜੀ ਹੈ ਬਿਕਰਮ ਮਜੀਠੀਆ ਦੇ ਸਮਰਥਕਾਂ ਤੇ ਪੁਲਿਸ ਵਿਚਾਲੇ ਹੋ ਰਹੀ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਅੰਦਰ ਜਿਹੜਾ ਹੈ ਉੱਥੇ ਇਸ ਵੇਲੇ ਝੜਪ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਲਗਾਤਾਰ ਤੁਸੀਂ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇੱਥੇ ਜਿਹੜਾ ਹੈ ਝੜਪ ਜਿਹੜੀ ਹੈ ਹੁੰਦੀ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਲਗਾਤਾਰ ਤਸਵੀਰ ਤੁਸੀਂ ਦੇਖੋ ਕਿ ਜਿਹੜੇ ਕਾਰਜਕਰਤਾ ਨੇ ਅੰਦਰ ਜਾਣਾ ਚਾਹੁੰਦੇ ਨੇ ਔਰ ਅੰਦਰ ਤੁਸੀਂ ਦੇਖੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੁਝ ਸਮਰਥਕ ਅੰਦਰ ਨੇ ਅਤੇ ਉਹਨਾਂ ਵੱਲੋਂ ਜਿਹੜਾ ਹੈ ਬਕਾਇਦਾ ਤੌਰ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਇੱਥੇ ਜਿਹੜਾ ਹੈ ਪ੍ਰੋਟੈਸਟ ਜਿਹੜਾ ਹੈ ਕੀਤਾ ਜਾ ਰਿਹਾ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅਸੀਂ। ਤੁਸੀਂ ਵੇਖੋ ਕਿ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਨੇ ਇੱਥੇ ਔਰ ਇੱਥੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾ ਚੁੱਕੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈ ਬਿਕਰਮ ਮਜੀਠੀਆ ਨੂੰ ਇੱਥੋਂ ਦੀ ਲੈ ਕੇ ਜਾ ਚੁੱਕੇ ਨੇ। ਤਾਂ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਅੰਦਰ ਸਮਰਥਕ ਨੇ ਉਹ ਜਿਹੜੇ ਨੇ ਨਾਅਰੇਬਾਜ਼ੀ ਕਰ ਰਹੇ ਨੇ ਤੇ ਬਾਹਰ ਜਿਹੜੇ ਸਮਰਥਕ ਨੇ ਉਹ ਵੀ ਇੱਥੇ ਖੜੇ ਨੇ ਤੇ ਵਿਚਕਾਰ ਪੁਲਿਸ ਦੀ ਬੈਰੀਕੇਡਿੰਗ ਹੈ। ਤਾਂ ਲਗਾਤਾਰ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਇਸ ਵੇਲੇ ਸਾਡੇ ਨਾਲ ਕੋਈ ਸਮਰਥਕ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਭਗਵੰਤ ਮਾਨ।
ਸਰ, ਕੀ ਕਹਿਣਾ ਚਾਹੋਗੇ?
ਸਾਨੂੰ ਸਾਡੇ ਲੀਡਰ ਨੂੰ ਲੈ ਕੇ ਗਏ ਨੇ, ਅਸੀਂ ਘਰ ਜਾਣਾ ਚਾਹੁੰਦੇ ਹਾਂ। ਸਾਨੂੰ ਖਦਸ਼ਾ ਕਿ ਮਗਰੋਂ ਇਹ ਰੱਖ ਸਕਦੇ ਨੇ ਕੋਈ ਨਾ ਕੋਈ ਚੀਜ਼, ਜੇ ਕੋਈ ਚੀਜ਼ ਰੱਖ ਕੇ ਕੋਈ ਪਲਾਂਟਡ ਕਰਨਾ ਚਾਹੁੰਦੇ ਆ। ਸਾਨੂੰ ਘਰ ਜਾਣ ਤੋਂ ਕੋਈ ਰੋਕੇ ਜੋ ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਲੈ ਗਏ ਨੇ
ਜਦੋਂ ਮਜੀਠੀਆ ਸਾਹਿਬ ਨੂੰ ਲੈ ਗਏ ਨੇ ਤੇ ਫਿਰ ਕਾਹਦੀ ਗੱਲ ਰਹੀ? ਜਦੋਂ ਲੀਡਰ ਸਾਡੇ ਨੂੰ ਲੈ ਗਏ ਨੇ, ਅਸੀਂ ਸ਼ਾਂਤਮਈ ਅੰਦਰ ਜਾਣਾ ਚਾਹੁੰਦੇ ਆ ਵੀ ਸਾਨੂੰ ਇਹ ਖੰਸ਼ਾ ਵੀ ਕੋਈ ਪੰਜਾਬ ਸਰਕਾਰ ਕੋਈ ਗਲਤ ਕੰਮ ਨਾ ਅੰਦਰ ਕੋਈ ਚੀਜ਼ ਰੱਖੇ ਵੀ ਜਿਹਦੇ ਵਿੱਚ ਇਲਜ਼ਾਮ ਲਾਉਣ।
ਤੇ ਸਾਨੂੰ ਅੰਦਰ ਵੜਦੇ ਇਲਜ਼ਾਮ ਲਾਉਣ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅੰਦਰ ਵੀ ਤੁਸੀਂ ਵੇਖੋ ਇਸ ਵੇਲੇ ਪ੍ਰੋਟੈਸਟ ਚੱਲ ਰਿਹਾ ਹੈ, ਤਾਂ ਬਾਹਰ ਪੁਲਿਸ ਦੇ ਅਧਿਕਾਰੀ ਮੌਜੂਦ ਨੇ ਔਰ ਜਿਹੜੀ ਹੈ ਬੈਰੀਕੇਡਿੰਗ ਕੀਤੀ ਗਈ ਹੈ। ਲਗਾਤਾਰ ਪ੍ਰੋਟੈਸਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅੰਮ੍ਰਿਤਸਰ ਤੋਂ। ਤਾਂ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ ਜਾ ਚੁੱਕੀ ਹੈ, ਤਾਂ ਗ੍ਰਿਫਤਾਰੀ ਜੋ ਹੈ ਹੋ ਚੁੱਕੀ ਹੈ, ਇਸ ਤਰ੍ਹਾਂ ਦੀ ਗੱਲ ਸਾਹਮਣੇ ਆ ਰਹੀ ਹੈ। ਔਰ ਫਿਲਹਾਲ ਪੁਲਿਸ ਦੇ ਜਵਾਨ ਇਸ ਵੇਲੇ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ, ਘਰ ਦੇ ਅੰਦਰ ਦੀ ਤਸਵੀਰ ਵੀ ਸਾਂਝੀ ਕਰ ਰਹੇ ਹਾਂ ਤੁਹਾਨੂੰ, ਤੁਸੀਂ ਟੀਵੀ ਸਕਰੀਨ ਤੇ ਵੇਖ ਸਕਦੇ ਹੋ। ਔਰ ਇਸ ਤੋਂ ਇਲਾਵਾ ਜਿਹੜਾ ਹੈ ਇੱਥੇ ਜਿਹੜੇ ਸਮਰਥਕਾਂ ਵੱਲੋਂ ਇੱਥੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਅਸੀਂ ਘਰ ਦੀਆਂ ਤਸਵੀਰਾਂ ਤੁਸੀਂ ਦੇਖੋ, ਬਿਕਰਮ ਸਿੰਘ ਮਜੀਠੀਆ ਜਿਸ ਵੇਲੇ ਘਰ 'ਚ ਮੌਜੂਦ ਸੀ ਤਾਂ ਉਸ ਦੇ ਵੇਲੇ ਵੱਡੀ ਰੇਡ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਇਸ ਤੋਂ ਬਾਅਦ ਹੁਣ ਇਸ ਵੇਲੇ ਦੀ ਸਥਿਤੀ ਕੁਝ ਇਸ ਤਰ੍ਹਾਂ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤਾਂ ਸਾਡੇ ਨਾਲ ਆਗੂ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਗ੍ਰਿਫਤਾਰੀ ਹੋ ਗਈ ਹੈ ਜੀ?
ਗ੍ਰਿਫਤਾਰੀ ਹੋ ਗਈ ਹੈ ਜੀ, ਪਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਹੁਣ ਅੰਦਰ ਜਾਣ ਤੋਂ ਸਰਕਾਰ ਕਿਉਂ ਘਬਰਾ ਰਹੀ ਹੈ? ਸਾਨੂੰ ਕਿਉਂ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ?
ਨਹੀਂ, ਗ੍ਰਿਫਤਾਰੀ ਕਿਸ ਬੇਸ ਤੇ, ਕੋਈ ਤੁਹਾਨੂੰ ਦੱਸਿਆ ਹੋਵੇਗਾ ਜੀ?
ਗੱਲ ਨਹੀਂ ਸਾਡੇ ਨਾਲ ਹੋਈ, ਇਹ ਸਰਾਸਰ ਹੋਇਆ ਧੱਕਾ ਹੀ ਆ। ਹੁਣ ਸਾਨੂੰ ਖਦਸ਼ਾ ਹੈ ਵੀ ਅੰਦਰ ਕੋਈ ਨਾ ਕੋਈ ਚੀਜ਼ ਪਲਾਂਟ ਨਾ ਸਰਕਾਰ ਨੂੰ ਕਰਕੇ ਉਹਨਾਂ ਨੂੰ ਪੱਕੇ ਤੌਰ ਤੇ ਫਸਾਉਣ ਦੀ ਕੋਈ ਸਾਜ਼ਿਸ਼ ਨਾ ਕੋਈ ਸਰਕਾਰ ਰਚੇ, ਸਾਨੂੰ ਅੰਦਰ ਜਾਣ ਦਿੱਤਾ ਜਾਵੇ। ਅਸੀਂ ਤੁਹਾਡੇ ਰਾਹੀਂ ਮੰਗ ਕਰਦੇ
ਕਿਉਂ ਨਹੀਂ ਜਾਣ ਦਿੱਤਾ ਗਿਆ ਕਿ ਅਗਰ ਬਿਕਰਮ ਮਜੀਠੀਆ ਗ੍ਰਿਫਤਾਰ ਕਰ ਲਿੱਤੇ ਗਏ ਨੇ ਤਾਂ ਫਿਰ?
ਬਿਲਕੁਲ ਇਹੋ ਹੀ ਤਾਂ ਕਹਿ ਰਹੇ ਆ, ਸਰਾਸਰ ਧੱਕਾ ਵਾ। ਹੁਣ ਤੇ ਜਦੋਂ ਲੀਡਰ ਨੂੰ ਲੈ ਗਏ ਆ ਤਾਂ ਸਾਨੂੰ ਅੰਦਰ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ? ਮੈਂ ਵੀ ਤਾਂ ਇਹੋ ਗੱਲ ਕਰਾਂ, ਸਾਨੂੰ ਅੰਦਰ ਜਾਣ ਦੇਣ। ਅੰਦਰ ਮੌਜੂਦਾ ਐਮਐਲਏ ਸਾਹਿਬ ਮੌਜੂਦ ਨੇ, ਸਾਨੂੰ ਅੰਦਰ ਵਰਕਰ ਆ ਅਸੀਂ, ਸਾਨੂੰ ਮਿਲਣ ਦੇਣ ਉਹਨਾਂ ਨੂੰ, ਪਤਾ ਲੱਗੇ ਕੀ ਹੋਇਆ, ਕੀ ਗੱਲਬਾਤ ਹੈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ, ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਔਰ ਪੁਲਿਸ ਦਾ ਸਖਤ ਪਹਿਰਾ। ਇਸ ਵੇਲੇ ਤੁਸੀਂ ਦੇਖੋ ਤਸਵੀਰਾਂ ਤੇ ਤਾਂ ਲਗਾਤਾਰ ਟ੍ਰਿਪਲ ਲੇਅਰ ਜਿਹੜੀ ਹੈ ਇੱਥੇ ਸਿਕਿਉਰਿਟੀ। ਤੁਸੀਂ ਦੇਖੋ ਕਿ ਇੱਕ ਘਰ ਦੇ ਬਾਹਰ ਇੱਕ ਪੁਲਿਸ ਦੇ ਇੱਕ ਲੇਅਰ ਹੈ ਔਰ ਦੂਸਰੇ ਪਾਸੇ ਬਾਹਰ ਔਰ ਦੋ ਲੇਅਰ ਜਿਹੜੀ ਨਾ ਬਾਹਰ ਤੈਨਾਤ ਕੀਤੀਆਂ ਗਈਆਂ ਨੇ। ਉਹ ਤਿੰਨ ਜਿਹੜਾ ਹੈ ਉਸ ਦੇ ਵਿੱਚ ਤੁਸੀਂ ਵੇਖੋ ਕਿ ਇੱਥੇ ਜਿਹੜੀ ਹੈ ਤੈਨਾਤੀ ਕੀਤੀ ਗਈ ਨੇ। ਸਰ, ਕੁਝ ਅਪਡੇਟ ਸਰ ਕੀ ਹੈ ਇੱਥੇ ਜਿਹੜਾ ਹੁਣ ਹੋਇਆ?
ਕੋਈ ਨਹੀਂ, ਬਸ ਵਿਜੀਲੈਂਸ ਟੀਮ ਸਰਚ ਕਰ ਰਹੀ ਹੈ, ਸਰਚ ਕਰ ਰਹੀ ਹਾਂ ਸਰ।
ਹਾਂਜੀ, ਨਹੀਂ, ਕਿੰਨੀ ਦੇਰ ਦੀ ਸਰਚ ਚੱਲ ਰਹੀ ਤੇ ਕਿੰਨੀ ਦੇਰ ਚੱਲੇਗੀ?
ਬਸ ਥੋੜੀ ਚੱਲ।
ਤਾਂ ਤੁਸੀਂ ਦੇਖੋ ਕਿ ਸਾਫ਼ ਤੌਰ ਤੇ ਕਹਿ ਦਿੱਤਾ ਕਿ ਵਿਜੀਲੈਂਸ ਦੀ ਸਰਚ ਲਗਾਤਾਰ ਚੱਲ ਰਹੀ ਹੈ। ਅਧਿਕਾਰੀਆਂ ਦਾ ਪਹਿਲਾ ਬਿਆਨ ਵੀ ਸਾਹਮਣੇ ਆਇਆ ਹੈ। ਤਾਂ ਇਸ ਲਈ ਤੁਸੀਂ ਵੇਖੋ ਕਿ ਅਧਿਕਾਰੀ ਇੱਥੇ ਮੌਜੂਦ ਨੇ ਔਰ ਡੀਐਸਪੀ ਔਰ ਏਸੀਪੀ, ਇਸ ਤੋਂ ਇਲਾਵਾ ਜਿਹੜੇ ਨੇ ਐਸਪੀ ਲੈਵਲ ਦੇ ਅਧਿਕਾਰੀ ਵੀ ਇੱਥੇ ਮੌਜੂਦ ਨੇ, ਜਿਹੜੇ ਕਿ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਲਗਾਤਾਰ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਦਿਖਾ ਰਹੇ ਹਾਂ ਕਿ ਇਸ ਵੇਲੇ ਸੁਰੱਖਿਆ ਤੰਤਰ ਮਜ਼ਬੂਤ ਹੈ ਔਰ ਬਿਕਰਮ ਮਜੀਠੀਆ ਨੂੰ ਅਰੈਸਟ ਕਰ ਲਿੱਤਾ ਗਿਆ ਹੈ। ਤਾਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਘਰ ਦੇ ਬਾਹਰ ਲਗਾਤਾਰ ਵਰਕਰ ਜਿਹੜੇ ਨੇ ਆਣੇ ਸ਼ੁਰੂ ਹੋ ਚੁੱਕੇ ਨੇ। ਤਾਂ ਗ੍ਰਿਫਤਾਰੀ ਤੋਂ ਬਾਅਦ ਇੱਥੇ ਜਿਹੜਾ ਹੈ ਆਪਸ ਦੇ ਵਿੱਚ ਆਮਨਾ ਸਾਹਮਣਾ ਵੀ ਹੋਇਆ ਹੈ, ਪਰ ਵੱਡਾ ਸਵਾਲ ਹੈ ਕਿ ਆਖਿਰਕਾਰ ਕਾਰਵਾਈ ਦਾ ਬੇਸ ਕੀ ਸੀ, ਕਿਵੇਂ ਇਸ ਨੂੰ ਕੀਤਾ ਗਿਆ? ਤਾਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲਣੇ ਬਾਕੀ ਹੈ। ਕੁਝ ਸਮੇਂ ਬਾਅਦ ਸਥਿਤੀ ਕਲੀਅਰ ਹੋਏਗੀ, ਲੇਕਿਨ ਪੁਲਿਸ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਵਿਜੀਲੈਂਸ ਦੀ ਟੀਮ ਵੱਲੋਂ ਇਹ ਦਬਿਸ਼ ਦਿੱਤੀ ਗਈ ਸੀ, ਵਿਜੀਲੈਂਸ ਦੀ ਕਾਰਵਾਈ ਕੀਤੀ ਗਈ ਸੀ, ਤਾਂ ਉਸ ਦੇ ਵਿੱਚ ਫਿਲਹਾਲ ਬਿਕਰਮ ਮਜੀਠੀਆ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.